ਫਰੀਦਕੋਟ ਵਿਚਲੀ ਇਹ ਇਮਾਰਤ, ਜਿਹੜੀ ਲਗਭਗ ਇੱਕ ਸੌ ਪੰਦਰਾਂ ਇੱਕ ਸੌ ਵੀਹ ਸਾਲ ਪੁਰਾਣੀ ਹੈ, ਸਾਨੂੰ ਇਸ ਤਰ੍ਹਾਂ ਭੁਲੇਖਾ ਪਾਉਂਦੀ ਹੈ ਜਿਵੇਂ ਕਿਸੇ ਰੋਮ ਦੇ ਸ਼ਹਿਰ ਵਿੱਚ ਜਾਂ ਫਰਾਂਸ ਦੇ ਸ਼ਹਿਰ ਵਿੱਚ ਖੜੇ ਹੋਈਏ। ਇਸ ਦਾ ਨਾਮ ਹੈ ਕੋਠੀ ਦਰਬਾਰਗੰਜ। ਇਸ ਦਾ ਨਿਰਮਾਣ ਫਰੀਦਕੋਟ ਦੇ ਰਾਜਿਆਂ ਨੇ ਗਵਾਂਢੀ ਰਾਜਾਂ ਦੇ ਸ਼ਾਹੀ ਮਹਿਮਾਨਾਂ ਨੂੰ ਠਹਿਰਾਉਣ ਲਈ ਕਰਵਾਇਆ ਸੀ। ਇਸ ਦਾ ਅੱਜ ਕੱਲ੍ਹ ਦਾ ਨਾਮ ਹੈ ਰੈਸਟ ਹਾਊਸ ਫਰੀਦਕੋਟ। ਇਹ ਫਰੀਦਕੋਟ ਦੀ ਸਭ ਤੋਂ ਵੱਡੀ ਸੈਰਗਾਹ ਵੀ ਹੈ। ਇੱਥੇ ਫਰੀਦਕੋਟ ਦੇ ਲੋਕ ਸਵੇਰ ਸ਼ਾਮ ਸੈਰ ਕਰਨ ਆਉਂਦੇ ਹਨ ਤੇ ਇੱਥੇ ਬਣਿਆ ਹੋਇਆ ਸਾਹਮਣੇ ਬਾਗ ਬੜਾ ਖੂਬਸੂਰਤ ਨਜ਼ਾਰਾ ਪੇਸ਼ ਕਰਦਾ ਹੈ ਤੇ ਸਾਨੂੰ ਰਾਜੇ ਤੇ ਫਰੀਦਕੋਟ ਦੇ ਇਤਿਹਾਸ ਦੀ ਜਾਣਕਾਰੀ ਦਿੰਦਾ ਹੈ।